ਬਾਹਰ ਰੱਖ ਲੈ ਜਿੰਨੀਆਂ ਥੈਲੀਆਂ ਆਪਾਂ ਪਾਉਣੀਆਂ। ਆਪਾਂ ਉਹ 'ਚ ਕਿੰਨੀਆਂ ਪਾਉਣੀਆਂ?
ਪੰਜ ਤੀਹ ਪੰਦਰਾਂ।
ਹਾਂ, ਸੱਤ ਦੀ ਇੱਕੀ।
ਅਠਾਰਾਂ ਤੋਂ ਅਠਾਰਾਂ ਕਿਲੋ ਹਨਾ, ਸੱਤ ਹੀ ਇੱਕੀ ਹੈ।
ਜੇ ਸਾਢੇ ਸੱਤ ਪਾਈ ਤਾਂ ਡੂਢ ਹੋਰ, ਸਾਢੇ ਬਾਈ ਕਿਲੋ।
ਵੇਖੀ ਵਧੂ ਤੇ ਫਿਰ ਚੱਲ
ਵੇਖ ਲੈ ਕਿੰਨੀ ਵਧੂਗੀ।
ਉਹ ਘੱਟ ਹੀ ਵਧੂਗੀ। ਵੀਹ ਕਿਲੋ ਹੋ ਗਿਆ।
ਹੈਂ?
ਵੀਹ ਕਿਲੋ ਹੋ ਗਈ।
ਵੀਹ ਕਿਲੋ ਹੋ ਗਈ, ਹਾਂ। ਇੱਕ ਹੋਰ ਕੱਢ ਲੈ, ਜਿੰਨੀ ਪਈ ਪਾ ਦਿਆਂਗੇ। ਚੱਲ।
ਉਹ ਕੱਢ ਲਾ, ਉਹ ਵੇ ਪਿਆ।
ਕੀ ਕੀ ਖਿੱਚ ਲਾਂ ਹੈਂ?
ਚਲਾ ਥੈਲਾ ਜਿਹਾ ਉਹ ਕਰਨ ਨੂੰ।
ਆਹਾ ਆ ਵਿਛਾ ਕਰ ਲਾ ਸੈੱਟ।
ਉਹਦੇ 'ਚ ਜੇ ਤਾਂ ਵੱਡੇ ਵਢਾਏ ਉਹਦੇ ਚ ਪਏ ਆ, ਉਹ ਥੈਲੇ ਚ
ਗਿੱਲੇ ਜਿਹੇ ਹੋਣਗੇ ਉਹ।
ਹੂੰ।
ਵੇਖਾਂ ਮੈਂ,
ਹੈਂ?
ਵੇਖਾਂ, ਇਹ 'ਚ ਤਾਂ ਨਹੀਂ ਹੋਣੇ। ਇਹਦੇ 'ਚ ਨਹੀਂ। ਹਾਂ, ਗਿੱਲੇ ਜਿਹੇ ਆ। ਵੇ ਕੱਢ ਖਾਓ, ਮੁੜੇ ਜਿਹੇ ਪਏ ਆ। ਤਿੰਨ ਹੀ ਚਾਹੀਦੇ ਆਪਾਂ ਨੂੰ ਤਾਂ। ਝੋਨਾ ਮੇਰੇ ਹਿਸਾਬ 'ਚ ਨਾ ਇਹ ਹੁਣ ਬਣਾਉਣ ਲੱਗ ਪਊਗਾ, ਥੱਲੋਂ ਗਾਂਢਾ ਗੇਤਾ ਝੋਨਾ ਤਾਂ। ਹੂੰ ਚਾਹੁੰਦੇ ਆ। ਇੱਕ ਹੋਰ ਚਾਹੀਦਾ।
ਹੋਰ।
ਬਸ।
ਲਿਆ ਕੇ ਵੱਢਣ ਨੂੰ ਕਿਸੇ ਨੂੰ।
ਦਾਤੀ ਨਾਲ ਵੱਢਿਆ ਜਾਊ ਇਹਦੇ ਨਾਲ ਕਹੀ ਨਹੀਂ। ਤੂੰ ਐਂ ਕਰ, ਉਹ ਫਿਰਦਾ ਉਹ ਵੀ ਕਈਆਂ ਜਿਹੀਆਂ ਚੱਕੀ ਪਾੜ ਪਾੜ ਰੱਖ ਲੈ ਕਰਾਂ, ਮੁੜ ਕੇ ਕਰਦੇ ਆਪਾਂ ਹਿਸਾਬ ਕਿਤਾਬ। ਇਹ ਵੀ ਪਾਰਟੀਆਂ ਹੋਣਗੀਆਂ ਵਿੱਚ ਥੈਲੀਆਂ ਜਿਹੀਆਂ, ਹੈ ਨਾ?
ਹੂੰ ਹੂੰ ਹੂੰ।
ਇਹ ਨਾ ਇੱਕ ਇੱਕ ਕਿੱਲੇ ਜਾ ਕੇ ਜਾਣਾ,
ਹੂੰ
ਆਉਣ ਜਾਣ ਕਰਦਿਆ ਕਰਾਂਗੇ। ਦੂਜਾ ਵੱਢ, ਦੂਜਾ ਵੀ।
ਉਹਦੇ 'ਚ ਤਾਂ ਮਗਰੋਂ ਦੋ ਜਾਣੇ ਜਾ ਵੜਾਂਗੇ ਆਪਾਂ।
ਕਿਹੜੇ ਚ?
ਪਹਿਲੇ।
ਹਾਂ, ਇੱਕ ਚ ਫਿਰ ਪਿੱਛੇ ਦੋ ਜਣੇ ਨੂੰ ਜਾਣਾ ਪਊ। ਤਾਂ ਬਸ ਹੁਣ ਕਹੀ ਕਰਦੇ ਸਿੱਧੀ ਜਾ ਕੇ ਵੇਖ, ਥੈਲੀ ਵੇਖ ਕਿਵੇਂ ਪਾਟੀ ਹੈ, ਪਾਟੀ ਹੈ, ਪਾਟੀ ਹੈ। ਜਾਣ ਦੇ ਵਿੱਚ, ਜਾਂਦੇ ਜਾਂਦੇ ਦੇ ਵਿੱਚ ਖ- ਇਹਦੇ ਵਿੱਚ ਹੀ ਕਰਦੇ ਹਨ। ਹੌਲੀ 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 ਹੌਲੀ। ਇੱਕ ਪਾਸੇ ਪਾਟੀ ਹੋਊਗੀ, ਉਸ ਪਾਸੇ ਵੀ ਨਹੀਂ ਨਿਕਲੂਗਾ। ਥੈਲੀਆਂ।
ਹੂੰ ਲਸ਼ਕਰ ਵਾਲੀਆਂ ਨਹੀਂ ਐ ਨਿਕਲਦੀਆਂ।
ਹੂੰ ਇਹ ਯਾਰ ਥੱਲੇ ਵਾਲੇ ਪਾਸੇ ਪਾਟੀਆਂ ਸਾਰੀਆਂ, ਵੇਖ ਲੈ ਤੂੰ।
ਹੂੰ
ਚੱਲ ਰੱਖ ਦੇ ਇੱਧਰ, ਇਹ ਥੱਲੇ ਰੱਖ, ਇੱਧਰ ਰੱਖ, ਇਹ ਥੱਲੇ ਆ, ਮੂੰਹ ਚੱਕਿਆ ਦਾ ਕਹੀ ਦਾ। ਖੜ ਜਾ। ਉਹ ਵੀ ਪਾਤਾ ਪਦਾਨ ਇਹਦੇ ਚ। ਤੇ ਉਧਰ ਦੇਖੋ ਤੁਸੀਂ, ਫਿਰ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਸੀ। ਅਸੀਂ ਦੋਨਾਂ ਨੇ ਪਦਾਨ ਪਾਇਆ ਤੇ ਬੱਦਲ, ਸੂਰਜ ਪੈ ਗਿਆ। ਹਜੇ ਵੀ ਹੈਗੀ ਆ ਕਿਤੇ ਕਿਤੇ ਗੂਬਦੀ ਹੈ ਨਾ। ਨਾਲੇ ਪੰਦਰਾਂ ਦਿਨ ਹੀ ਹੋਏ ਪਾਏ ਨੂੰ। ਚਾ ਫਿਰ ਧੋ ਲਾ ਹੱਥ, ਇੱਥੇ ਧੋ ਲਾ ਹੱਥ।
ਫੜੀ ਮੈਂ ਹਾਂ ਮੇਰੇ ਚ ਮੈਂ ਇਹਦੀ ਜੀ ਧੋ ਲਈ ਪਹਿਲਾਂ।
ਟੁੱਗਰ ਜੇ। ਇਹ ਤਾਂ ਨਾ ਧੋ।
ਮੁੜ ਕੇ ਧੋ ਲਾਂਗੇ ਆ ਲੈ ਜੂਗਾ ਨਾ।
ਸੰਘਣੇ ਜੇ ਥਾਂ ਨਾ ਜਿੱਥੇ ਸੰਘਣਾ ਜਿਹਾ ਉੱਥੇ ਆ। ਚਾ ਹੂੰ
ਠੀਕ ਹੈ, ਤੈਨੂੰ ਪਤਾ ਨਹੀਂ ਨਿਕਲ।
ਹੂੰ ਬਹੁਤ ਦੂਰ ਤੱਕ ਆਇਆ ਖਾਲੀ ਚ।
ਸਾਬਣ ਹੈਗੀ ਕਿ ਨਹੀਂ ਇੱਥੇ?
ਸਾਬਣ ਹੈਗੀ ਐ।
ਚੱਲ ਸਾਬਣ ਨਾਲ ਧੋਵਾਂਗੇ।
ਆਹ ਪਾਣੀ ਖਾਲ 'ਚ ਖੜਾ, ਕੱਸੀ ਤਾਂ ਤੜਕੇ ਮੁੜਿਆ ਇਹ। ਸਾਬਣ ਨਾਲ ਧੋਣਾ ਹੱਥ। ਅਸਲ 'ਚ ਨਾ ਯਾਰ ਪੰਦਰਾਂ ਦਿਨਾਂ ਤੋਂ ਤਾਂ ਠੀਕ ਆ, ਫਿਰ ਪੰਦਰਾਂ ਦਿਨ ਆਪਾਂ ਕੋਈ ਬਾਹਲੇ ਦਿਨ ਪੈਣ ਦਿੱਤੇ ਯਾਰ। ਪੰਦਰਾਂ ਦਿਨ ਤੋਂ ਜ਼ਿਆਦਾ ਦਿਨ ਤਾਂ ਨਹੀਂ ਪੈਣ ਦਿੱਤੇ ਆਪਾਂ। ਹੂੰ
ਪਰਮਾਤਮਾ ਚੰਗਾ ਜੋ ਬਣਾਉਣਾ ਚੰਗਾ ਹੀ।
ਹਲ
ਔਰ
ਹੂੰ ਰੱਖੇ ਤੇ ਫਿਰ ਧੋਣਾ ਮੈਂ।
ਉਹ ਸਾਬਣ ਲੈ
ਉਹ ਪਦਾਨ ਜੀ ਚੀਜ਼ ਬੜੀ ਬਣਾਈ ਹੈ ਕਿਸੇ ਨੇ ਨਾ, ਪੈਂਦਾ ਪੈ ਜਾਂਦਾ। ਕਈ ਯਾਰ ਇਹਨੂੰ ਪਾਉਂਦੇ ਨਹੀਂ, ਪਤਾ ਨਹੀਂ ਕੀ ਗੱਲ ਆਂਦੇ, ਮਾੜਾ ਬਹੁਤ ਆ।
ਸੰਗਤਪੁਰੇ ਵਾਲੇ ਨੇ ਬਹੁਤ ਚਿਰ ਦਾ ਛੱਡਿਆ ਇਹਨਾਂ ਨੇ ਵੀ ਉਹਨੇ ਕਣਕ ਤੇ ਅਸਰ ਪਾਉਂਦਾ,
ਹੂੰ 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 ਝਾੜ ਤੇ
ਪਤਾ ਨਹੀਂ ਝਾੜ ਤੇ ਪਾਉਂਦਾ ਪਾਉਂਦਾ।
ਰੰਗ ਜਿਹਾ ਲੈਂਦਾ ਬਹੁਤ ਹੈ ਨਾ।
ਚੱਜ ਨਾਲ ਦੋ ਵਾਰ ਸਾਬਣ ਲਾ ਕੇ ਤੇਰਾ ਰਹਿ ਜਾਂਦਾ ਮਾੜਾ ਮੋਟਾ।
ਹਾਂ, ਧੋ ਲਏ ਸਵਾਰ ਕੇ ਹੱਥ।
ਤੇਰੇ ਯਾਰ ਕਿਉਂ ਵੀ ਲਈ ਫਿਰਨਾ ਹੱਥ।
ਕਿਵੇਂ ਨਹੀਂ ਉਹਨਾਂ ਨੇ ਧੋਤੇ ਤਾਂ ਹੋਣਗੇ, ਐ ਨਹੀਂ ਹੁੰਦਾ ਧੋ ਕੇ ਤਾਂ ਆਏ ਹੋਣਗੇ, ਐ ਤਾਂ ਨਹੀਂ ਗੱਲ। ਧੋਂਦਾ ਤਾਂ ਅਗਲਾ ਹੈਗਾ ਬਈ, ਸਾਬਣ ਸੁਬਣ ਆਪਦਾ ਤਾਂ ਪੂਰੀ ਵਾਹ ਲਾਉਂਦਾ।
ਤੀਹ ਕਿੱਲੇ ਪਾਇਆ ਤੈਨੂੰ
ਕਿੰਨੇ ਜਾਣੇ ਸੀ?
ਪੰਜ ਛੇ ਜਣੇ,
ਫੇਰ ਤਾਂ ਕੋਈ ਬਾਹਲਾ ਨਹੀਂ। ਤੇ ਆ ਗੁਰਪ੍ਰੀਤ ਤਾਂ ਇਕੱਲਾ ਹੀ ਵੇਖ ਲੈ ਕਿੰਨਾ ਕਿੰਨਾ ਵਾਹਣ ਪਾਉਂਦਾ।
ਪੰਜ ਕਿੱਲੇ ਹੀ ਪਿਆ ਫਿਰ ਕਿੱਲੇ ਨੂੰ ਛੇ ਪੰਜ ਛੇ ਬੰਦੇ ਹੋਏ ਤੇ ਤੀਹ।
ਹਾਂ ਨਹੀਂ, ਮੀਂਹ ਪਾ ਕੇ ਧੁੱਪ ਵੀ ਕੱਢੀ।
ਹੂੰ
ਚੰਗੇ ਰਹਿ ਗਿਆ ਆਪਾਂ ਇੱਕ ਟਰਾਲੀ ਲੈ ਅੱਜ ਨਾ ਰੂੜੀ ਦੀ।
ਹੂੰ
ਜੇ ਮੌਸਮ ਸਾਫ਼ ਰਿਹਾ ਤਾਂ ਆਪਾਂ ਸਵੇਰੇ ਵੀ ਲਿਆਵਾਂਗੇ, ਜਾਂ ਹੀ ਰਿਹਾ ਤਾਂ ਵੀ ਨਾ ਮੀਂਹ ਕਣੀ ਹੋਰ ਪਾਇਆ ਤਾਂ ਨਾਲ ਤਾਂ ਭਰਨੀ ਸੌਖੀ ਉੱਥੋਂ ਨਾਲੇ।
ਹੂੰ ਹੂੰ ਪਾਣੀ ਜਿਹਾ ਕੱਢਣ ਵਾਲਾ ਉਹ ਭੈਣ ਚੋ।
ਉਹ ਤਾਂ ਕੱਢਦੇ ਤੜਕੇ ਕੱਢਦੇ ਆ ਤਾਂ ਹਜੇ ਇੰਨਾ ਪਤਾ ਕੀ ਬਣੂਗਾ।
ਹੂੰ
ਰੌਣੀ ਜੀ ਤਾਂ ਪਰ ਖੇਤ ਇੰਨਾ ਹੈ ਨਹੀਂਗਾ
ਹੂੰ
ਹੈਨਾ, ਖੇਤ ਕਣੀਆਂ ਹੀ ਹੈ।
ਹੂੰ ਚੱਕ ਬਈ
ਇਹਨੇ ਵੇਖੀ ਛਾਂਗੀਆਂ ਡੇਕਾਂ ਹੀ ਆ।
ਕਿੰਨੇ
ਆ ਗੁਰਪ੍ਰੀਤ ਨੇ ਆ ਖਾਲ ਤੇ ਵੇਖ ਡੇਕ ਤੇ ਟਾਲੀ
ਹੂੰ ਹੂੰ
ਧੋਲੇ। ਖਾਲ ਵਗਦੇ ਦਾ ਬਹੁਤ ਨਜ਼ਾਰਾ ਹੁੰਦਾ ਸੀ ਹਨਾ। ਪਾਣੀ ਤੁਹਾਨੂੰ ਮੁੜਨਾ ਹੀ ਹੈ ਜਦੋਂ ਵਾਰੀ ਹੈ ਪਿੱਛੇ।
ਝੋਨੇ ਤੁਹਾਨੂੰ ਮੇਰੇ ਹਿਸਾਬ 'ਚ ਨਾ ਜਿਵੇਂ ਇਕੱਤੀ ਆਂਦਾ ਸੀ, ਉਹ ਤਾਂ ਬਈ ਗੋਭ 'ਚ ਹੀ ਹੋਊਗਾ, ਉਹਦਾ ਬਣਾਈ ਆਉਂਦਾ ਹੋਊਗਾ ਪੀਪਲੀ ਜੀ। ਆਪਣਾ ਜਿਹੜਾ ਬਾਰਾਂ ਇਹ ਦੋ ਚਾਰ ਦਿਨ ਵੱਧ ਲੈ ਜੂ ਹੈ।
ਚੱਲ ਧੋ ਲਾ ਫਿਰ, ਧੋ ਲਾ।
ਧੋਣਾ ਬਸ।